ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN। ਕਹਿੰਦੇ ਆ ਕਿ ਜਿਸ ਦਿਨ ਤੁਹਾਨੂੰ ਆਪਣੀ ਵੈਲਿਊ ਪਤਾ ਲੱਗ ਗਈ, ਜਿਸ ਦਿਨ ਤੁਹਾਨੂੰ ਆਪਣਾ ਮੁੱਲ ਪਤਾ ਲੱਗ ਗਿਆ, ਉਸ ਦਿਨ ਤਕਰੀਬਨ ਤੁਸੀਂ ਦੂਜੇ ਦੀ ਜੋ ਆਪਾਂ ਕਹਿ ਦਿੰਦੇ ਹਾਂ ਕਿ ਪ੍ਰਸ਼ੰਸਾ ਜਾਂ ਕਿਸੇ ਦੇ ਕਹਿਣ ਦਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ। ਪਰ ਐਦਾਂ ਨਹੀਂ ਹੁੰਦਾ। ਬੇਸ਼ੱਕ ਅਸੀਂ ਆਪਣੀ ਵੈਲਿਊ ਆਪਣੀਆਂ ਨਜ਼ਰਾਂ ਦੇ ਵਿੱਚ ਕਿੰਨੀ ਵੀ ਮਹਾਨ ਕਿਉਂ ਨਾ ਰੱਖੀਏ, ਪਰ ਜਦੋਂ ਸਾਨੂੰ ਸਾਡੀ ਮਹਾਨਤਾ, ਜੋ ਸਾਡੇ ਕੋਲ ਨੌਲੇਜ ਹੈ, ਅਸੀਂ ਦੂਜੇ ਨੂੰ ਸ਼ੇਅਰ ਨਹੀਂ ਕਰਦੇ, ਜਾਂ ਜੋ ਅਸੀਂ ਹਾਂ ਉਹ ਅਸੀਂ ਸਿਰਫ ਆਪਣੇ ਆਪ ਅੰਦਰ ਹੀ ਰਹਿੰਦੇ ਹਾਂ, ਤਾਂ ਫਿਰ ਉਹ ਚੀਜ਼ਾਂ ਇੱਕ ਗੁਬਾਰ ਬਣ ਜਾਂਦੀਆਂ ਨੇ। ਤੁਸੀਂ ਦੇਖਿਆ ਹੋਣਾ ਕਿ ਕਹਿੰਦੇ ਆ ਕਿ ਜਦੋਂ ਜ਼ਿਆਦਾ ਦੁੱਖ ਹੋਵੇ ਤਾਂ ਰੋ ਲੈਣਾ ਚਾਹੀਦਾ ਹੈ, ਹੈ ਨਾ? ਜਦੋਂ ਜ਼ਿਆਦਾ ਦੁੱਖ ਹੋਵੇ ਤਾਂ ਰੋ ਲੈਣਾ ਚਾਹੀਦਾ ਏ, ਕਿਉਂਕਿ ਇੱਕ ਅੰਦਰ ਦਾ ਗੁਬਾਰ ਤੁਹਾਨੂੰ ਜ਼ਹਿਰ ਬਣਾ ਦਿੰਦਾ ਹੈ। ਇਸੇ ਤਰ੍ਹਾਂ ਅਗਰ ਮਨ ਦੇ ਵਿੱਚੋਂ ਗੱਲਾਂ ਨਾ ਕੱਢੀਆਂ ਜਾਣ, ਕਿਸੇ ਨਾਲ ਡਿਸਕਸ਼ਨ ਨਾ ਕੀਤੀ ਜਾਵੇ, ਤਾਂ ਕਿੱਡੀ ਪਰੇਸ਼ਾਨੀ ਵਾਲੀ ਗੱਲ ਹੋ ਜਾਂਦੀ ਹੈ, ਨਹੀਂ? ਤੁਸੀਂ ਹੁਣ ਆਪ ਹੀ ਸੋਚੋ ਕਿ ਜਦੋਂ ਸਾਡੇ ਨਾਲ ਕੋਈ ਬੋਲਦਾ ਨਹੀਂ, ਪਰਿਵਾਰ ਵਿੱਚ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ, ਤਾਂ ਇੱਕ ਕਿਸਮ ਦੀ ਬੜੀ ਡਿਪਰੈਸ਼ਨ ਵਾਲੀ ਹਾਲਤ ਹੋ ਜਾਂਦੀ ਹੈ ਅਤੇ ਬੰਦੇ ਦੇ ਹੌਲੀ ਹੌਲੀ ਚਿਹਰਾ ਮੁਰਝਾਉਣਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਦੀ ਵੀ ਆਪਣੇ ਪਰਿਵਾਰ ਵਿੱਚ ਪੁੱਛ ਗਿੱਛ ਹੈ, ਗੱਲਬਾਤ ਸੁਣੀ ਜਾਂਦੀ ਆ, ਗੱਲਬਾਤ ਕਹੀ ਜਾਂਦੀ ਆ, ਜਾਂ ਗੱਲਬਾਤ ਉਹਨਾਂ ਦੀ ਗੱਲ ਨੂੰ ਅਹਿਮੀਅਤ ਦਿੱਤੀ ਜਾਂਦੀ ਆ, ਤਾਂ ਉਹਨਾਂ ਦਾ ਆਪਣੇ ਪਰਿਵਾਰ ਵਿੱਚ ਰੁਤਬਾ ਹੁੰਦਾ ਇੱਕ, ਤਾਂ ਉਹਨਾਂ ਦੇ ਚਿਹਰੇ ਦੀ ਰੰਗਤ ਅਤੇ ਖੁਸ਼ੀ ਦੇਖਣ ਵਾਲੀ ਹੁੰਦੀ ਆ ਅਤੇ ਚਾਰ ਬੰਦਿਆਂ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਅਗਲਾ ਗੱਲ ਕਰਦਾ। ਕਿਉਂ? ਤੇ ਆਪਾਂ ਦੇਖਿਆ ਤੁਸੀਂ ਸਮਾਜ ਵਿੱਚ ਤੇ ਲੈ ਬਾਈ ਇਹਦੀ ਤਾਂ ਟੌਰ ਹੈ, ਇਹਦੀ ਤਾਂ ਪੁੱਛੇ ਬਿਨਾਂ ਆਹ ਨਹੀਂ ਹੁੰਦਾ, ਇਹਦੇ ਤੇ ਇੱਦਾਂ ਏ, ਇਸ ਕਰਕੇ ਤਾਂ ਇਹਨੂੰ ਗੱਲਾਂ ਆਉਂਦੀਆਂ। ਫਿਰ ਅਸੀਂ ਪੰਜਾਬੀ 'ਚ ਇਹ ਵੀ ਕਹਿੰਦੇ ਹਾਂ ਕਿ ਇਹਨੂੰ ਇਸੇ ਕਰਕੇ ਹੀ ਗੱਲਾਂ ਆਉਂਦੀਆਂ। ਹੁਣ ਸੁਣੋ ਮੇਰੀ ਗੱਲ ਧਿਆਨ ਨਾਲ। ਕਹਿੰਦੇ ਸਵਰਗ ਤੇ ਨਰਕ, ਆਪਾਂ ਅੱਗੇ ਵੀ ਇਹ ਗੱਲ ਡਿਸਕਸ਼ਨ ਕੀਤੀ ਸੀ। ਅਸਲ ਦੇ ਵਿੱਚ ਜਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਚੁਣਦੇ ਹੋ, ਜਿਉ ਰਹੇ ਹੋ, ਉਹੀ ਸਵਰਗ ਹੈ, ਉਹੀ ਨਰਕ ਹੈ। ਆਪਣੇ ਆਪ ਨੂੰ ਗੁਲਾਮ ਬਣਾਉਣਾ, ਕਿਸੇ ਚੀਜ਼ ਦੇ ਪ੍ਰਤੀ ਆਪਣੇ ਆਪ ਨੂੰ ਲਗਾ ਲੈਣਾ ਤੇ ਉਸਦੇ ਪਿੱਛੇ ਭੱਜਦੇ ਰਹਿਣਾ ਹੀ ਨਰਕ ਹੈ। ਕਿਉਂ? ਕੀ ਕਰਾਂਗੇ ਉਸ ਚੀਜ਼ ਨੂੰ ਪਾ ਕੇ ਜਿਹਦੇ ਲਈ ਤੁਸੀਂ ਆਪਣੀ ਅੱਧੀ ਜ਼ਿੰਦਗੀ ਦੇਤੀ, ਫਿਰ ਤੁਹਾਨੂੰ ਉਹ ਮਿਲੀ ਤਾਂ ਉਹਦੀ ਅਹਿਮੀਅਤ ਖਤਮ, ਤਾਂ ਨਰਕ ਹੀ ਹੈ। ਕੀ ਨਰਕ ਹੈ? ਕਿਸੇ ਚੀਜ਼ ਨੂੰ ਪਾਉਣ ਦੇ ਲਈ ਭੱਜ ਰਹੇ ਰਹਿਣਾ ਤੇ ਆਪਣੇ ਵਕਤ ਨੂੰ ਇੰਜੋਏ ਨਾ ਕਰਨਾ। ਦੂਜੀ ਗੱਲ, ਕਿਤੇ ਵੀ ਸਵਰਗ ਨਰਕ ਨਹੀਂ ਹੈ। ਜੋ ਅਸੀਂ ਜਿਉ ਰਹੇ ਹਾਂ ਉਹੀ ਸਵਰਗ ਤੇ ਨਰਕ ਹੈ। ਸਾਡੀ ਸੋਚ ਹੀ ਹੈ, ਸਾਡਾ ਮਨ ਹੀ ਹੈ, ਸਾਡੀਆਂ ਸਥਿਤੀਆਂ ਹੀ ਨੇ ਜਿੱਥੇ ਅਸੀਂ ਬੈਠੇ ਹਾਂ।
ਜਿੱਥੇ ਅਸੀਂ ਬੈਠੇ ਹਾਂ, ਜੋ ਅਸੀਂ ਕਰ ਰਹੇ ਹਾਂ, ਜੋ ਅਸੀਂ ਭੁਗਤ ਰਹੇ ਹਾਂ, ਜੋ ਅਸੀਂ ਕਿਸੇ ਨੂੰ ਆਪਣੀ ਜ਼ਿੰਦਗੀ ਚ ਦੀ ਵਾਗਡੋਰ ਦੂਜੇ ਦੇ ਹੱਥ ਦਿੱਤੀ ਹੋਈ ਹੈ, ਬਿਲਕੁਲ ਜਿਉਂਦੇ ਜਾਗਦੇ ਗੁਲਾਮ ਆ ਅਸੀਂ। ਤੇ ਫਿਰ ਤੇ ਫਿਰ ਬੜਾ ਵਧੀਆ ਕੁਐਸਚਨ ਆਉਂਦਾ ਦਿਮਾਗ ਦੇ ਵਿੱਚ, ਤੇ ਫਿਰ ਕੀ ਕਰੀਏ? ਨਾ ਨਾ ਫਿਰ ਕਰੀਏ ਕੀ? ਫਿਰ ਜੀਈਏ ਕਿੱਦਾਂ? ਫਿਰ ਹੋਊਗਾ ਕੀ? ਲੈ ਖਾਵਾਂਗੇ ਕਿੱਥੋਂ? ਲੈ ਦੱਸ, ਜੇ ਐਦਾਂ ਹੋ ਗਿਆ, ਇਹੀ ਤਾਂ ਹੈ ਜ਼ਿੰਦਗੀ। ਅੱਛਾ ਠੀਕ ਆ, ਆਪਣੇ ਆਪ ਨੂੰ ਤੁਸੀਂ ਉਸ ਅਨੁਸਾਰ ਅਸਲ ਵਿੱਚ ਜਿਉਣਾ ਸਿਖਾ ਲਿਆ ਹੈ, ਤੁਹਾਡੀ ਹੈਬਿਟ ਬਣ ਗਈ ਹੈ, ਹਰ ਕਿਸੇ ਦੀ ਆਦਤ ਬਣ ਜਾਂਦੀ ਹੈ। ਲਗਾਤਾਰ ਵਿਗਿਆਨ ਕਹਿੰਦੇ ਆ ਕਿ ਤਿੰਨ ਮਹੀਨੇ ਜਾਂ ਗਿਆਰਾਂ ਦਿਨ ਲਗਾਤਾਰ ਕੋਈ ਚੀਜ਼ ਕੀਤੀ ਜਾਵੇ ਤਾਂ ਬਾਰ੍ਹਵੇਂ ਦਿਨ ਉਸਦੀ ਤਲਬ ਲੱਗ ਜਾਂਦੀ ਹੈ। ਤਿੰਨ ਮਹੀਨੇ ਲਗਾਤਾਰ ਤੁਸੀਂ ਆਪਣੀ ਰੂਟੀਨ ਨੂੰ ਇੱਕ ਲਾਈਫ 'ਚ ਦੇ ਦਿਓ ਤਾਂ ਉਸ ਤਰ੍ਹਾਂ ਦੀ ਹੀ ਇਨਸਾਨ ਦੀ ਕਹਿ ਦਿੰਦੇ ਆ ਕਿ ਆਪਾਂ ਅੰਦਰੋਂ ਉਤਾਵਲਾਪਨ, ਬੇਚੈਨੀ ਹੋ ਜਾਂਦੀ ਆ ਕਿ ਆਹ ਚੀਜ਼ ਕਰਨੀ ਆ, ਆਹ ਚੀਜ਼ ਇੱਦਾਂ ਹੋਣੀ। ਇਸੇ ਤਰ੍ਹਾਂ ਅਗਰ ਤੁਸੀਂ ਤਿੰਨ ਮਹੀਨੇ ਲਗਾਤਾਰ, ਜਿੱਦਾਂ ਆਪਾਂ ਗੱਲ ਕੀਤੀ, ਤੇ ਸੱਤ ਸਾਲ ਅਗਰ ਕੋਈ ਰਿਲੇਸ਼ਨ ਹੋ ਜਾਵੇ ਤਾਂ ਉਹ ਤਕਰੀਬਨ ਤੁਹਾਡੀ ਜ਼ਿੰਦਗੀ 'ਚੋਂ ਜਾਂਦਾ ਹੀ ਨਹੀਂ, ਉਹ ਪੱਕੇ ਤੌਰ ਤੇ ਤੁਸੀਂ ਉਸ 'ਤੇ ਡਿਪੈਂਡ ਜਾਂ ਉਹ ਤੁਹਾਡੇ 'ਤੇ ਡਿਪੈਂਡ ਹੋ ਜਾਂਦਾ। ਮੈਂ ਦੇਖਿਆ ਵੈਸੇ ਇੱਕ ਗੱਲ, ਮੇਰੀ ਆਪਣਾ ਐਕਸਪੀਰੀਅੰਸ ਹੈ ਕਿ ਕੋਈ ਤੁਹਾਨੂੰ, ਤੁਸੀਂ ਦੂਜੇ ਨੂੰ ਜਾਂ ਕੋਈ ਤੁਹਾਨੂੰ ਓਨਾ ਕੁ ਹੀ ਮਤਲਬ ਕਹਿ ਦਿੰਦੇ ਹਾਂ ਕਿ ਆਪਾਂ ਓਨਾ ਕੁ ਹੀ ਤੁਹਾਡੇ ਸਿਰ 'ਤੇ ਚੜ੍ਹਦਾ ਜਿੰਨਾ ਕੋਈ ਤੁਸੀਂ ਚੜ੍ਹਨ ਦੀ ਇਜਾਜ਼ਤ ਦਿੰਦੇ ਹੋ। ਤਾਂ ਕੀ ਮਤਲਬ ਹੋਇਆ? ਐਵੇਂ ਹੀ ਸਿਰ 'ਤੇ ਚੜ੍ਹਿਆ। ਐਵੇਂ ਨਹੀਂ ਸਿਰ 'ਤੇ ਚੜ੍ਹਦੇ, ਅਸੀਂ ਚੜ੍ਹਾਇਆ, ਅਸੀਂ ਬਿਠਾਇਆ, ਅਸੀਂ ਅਹਿਮੀਅਤ ਦਿੱਤੀ, ਅਸੀਂ ਕਿਸੇ ਨੂੰ ਖੁੱਲ੍ਹ ਦਿੱਤੀ ਤਾਂ ਇਹ ਚੀਜ਼ ਹੋਈ। ਸਾਡੇ ਨਾਲ ਕੁਝ ਚੀਜ਼ਾਂ ਕਰਨ ਦੀ, ਸਾਡੇ ਨਾਲ ਮਿਸਬਿਹੇਵ ਜਾਂ ਕੁਛ ਐਨੀਥਿੰਗ, ਕੁਛ ਵੀ ਲਾ ਲਓ ਤੁਸੀਂ, ਕੁਛ ਵੀ ਲਾ ਲਓ, ਕਿਸੇ ਤਰ੍ਹਾਂ ਦੀ ਜ਼ਿੰਦਗੀ ਅਸੀਂ ਜਿਉ ਰਹੇ ਹਾਂ ਤਾਂ ਇਸ ਦੇ ਲਈ ਸਿਰਫ ਤੇ ਸਿਰਫ ਅਸੀਂ ਜ਼ਿੰਮੇਵਾਰ ਹਾਂ। ਸੱਚਾਈ ਹੈ। ਸੱਚ ਜਾਣੋ, ਅਗਰ ਇਹ ਦੁਨੀਆ 'ਚ ਹੀ ਸਵਰਗ ਹੈ, ਇਹ ਦੁਨੀਆ 'ਚ ਹੀ ਨਰਕ ਹੈ, ਤੇ ਇਹ ਜੋ ਅਸੀਂ ਭੁਗਤ ਰਹੇ ਹਾਂ, ਇਹ ਸੋਚ ਜੋ ਸਾਨੂੰ ਨਰਕਾਂ ਵਾਲੀ ਦਿੱਤੀ ਹੈ, ਇਹ ਵੀ ਦੇਣ ਵਾਲਾ ਉਹ ਹੈ, ਤੇ ਜਿਹਨੇ ਸਵਰਗਾਂ ਵਾਲੀ ਦਿੱਤੀ ਹੈ, ਉਹ ਵੀ ਦੇਣ ਵਾਲਾ ਉਹ ਹੈ। ਗੱਲ ਇਹ ਹੈ ਕਿ ਅਸੀਂ ਇਸ ਨੂੰ ਯੂਜ਼ ਕਰਕੇ ਕਿਸ ਚੀਜ਼ ਨੂੰ ਚੁਣਦੇ ਹਾਂ, ਇਹ ਸਾਡੇ ਉੱਤੇ ਡਿਪੈਂਡ ਕਰਦਾ ਹੈ। ਇਹ ਸੱਚਾਈ ਹੈ। ਚਲੋ, ਕੱਲ੍ਹ ਵੀਡੀਓ ਨਹੀਂ ਪਾ ਸਕੀ ਕਿਉਂਕਿ ਮੈਂ ਹੈ ਨਹੀਂ ਸੀ ਇੱਥੇ, ਤਾਂ ਫਿਰ ਮੈਂ ਸੋਚਿਆ ਕਿ ਵੀਡੀਓ ਤਾਂ ਜ਼ਰੂਰ ਪਾਣੀ ਚਾਹੀਦੀ ਹੈ, ਗੱਲਬਾਤ ਤੇ ਜ਼ਰੂਰ ਕਰਨੀ ਚਾਹੀਦੀ ਹੈ, ਹੈ ਨਾ? ਕਿਉਂਕਿ ਕਈ ਵਾਰੀ ਕੁਝ ਚੀਜ਼ਾਂ ਜੋ ਵਕਤ ਅਨੁਸਾਰ ਹੁੰਦੀਆਂ ਨੇ, ਹੈ ਨਾ? ਤੇ ਵਹਿਮ ਦੀ ਗੱਲ ਕਰੀਏ ਤਾਂ ਆਪਾਂ ਵਹਿਮ ਤੇ ਵਾਧੂ ਹਾਂ, ਵਾਧੂ ਜੀ ਵਾਧੂ। ਹੁਣ ਦੇਖ ਲਓ, ਪਿੱਛੇ ਜੀ ਕਹਿੰਦੇ ਵੀ ਗ੍ਰਹਿਣ ਲੱਗਣਾ, ਕੋਈ ਗ੍ਰਹਿਣ ਗਰੂਣ ਨਹੀਂ ਸੀ, ਐਵੇਂ YouTube ਭਰੀ ਪਈ ਸੀ ਗ੍ਰਹਿਣ ਦੇ ਨਾਲ, ਹੈ ਹੀ ਨਹੀਂ ਜਦ, ਤੇ ਫਿਰ ਕਾਹਦਾ ਵਹਿਮ? ਫਿਰ ਜਦ ਇੱਥੇ ਹੈ ਹੀ ਨਹੀਂ, ਅਸੀਂ ਤਾਂ ਉਹੀ ਚੀਜ਼ ਕਵਾਂਗੇ ਨਾ ਜੋ ਸਾਡੇ ਕੋਲ ਹੈ ਜਾਂ ਸਾਡੇ ਨਾਲ ਹੋ ਰਹੀ ਹੈ, ਸਾਡੇ ਨਾਲ ਬੀਤ ਰਹੀ ਹੈ। ਜਦ ਗ੍ਰਹਿਣ ਦਾ ਅਸਰ ਹੀ ਨਹੀਂ ਹੈ ਤਾਂ ਫਿਰ ਕੀ ਬੋਲਣਾ। ਇਸੇ ਤਰ੍ਹਾਂ ਮੈਂ ਸੋਚਿਆ ਕਿ ਵੀਡੀਓ ਪਾ ਹੀ ਦੇਣੀ ਚਾਹੀਦੀ ਆ, ਕਿਉਂਕਿ ਕੁਝ ਲੋਕ ਫਿਰ ਇਹ ਸੋਚਦੇ ਆ ਕਿ ਆਹ ਕਰ ਲੈਂਦੇ ਹਾਂ ਜੀ, ਉਹ ਕਰ ਲੈਂਦੇ ਹਾਂ ਜੀ, ਆਹ ਸੁਣਿਆ ਜੀ, ਉਹ ਸੁਣਿਆ, ਫਿਰ ਆਹ ਹੋ ਗਿਆ ਤੇ ਹੁਣ ਦੱਸੋ ਕੀ ਕਰੀਏ, ਹੈ ਨਾ? ਤੇ ਆਪਾਂ ਗੱਲ ਕਰਨੀ ਆ ਅੱਜ ਅੱਜ ਦੇ ਪੰਚਾਂਗ ਦੀ। ਅੱਜ ਹੈਗੀ ਆ ਅਠਾਈ ਅਠਾਈ ਸਤੰਬਰ ਵੀਹ ਸੌ ਚੌਵੀ ਔਰ ਗੱਲ ਕਰੀਏ ਆਪਾਂ ਦਿਨ ਦੀ ਤਾਂ ਅੱਜ ਹੈ ਸ਼ਨੀਵਾਰ ਦਾ ਦਿਨ ਹੈ ਔਰ ਕਰਕ ਰਾਸ਼ੀ ਵਿੱਚ ਚੰਦਰਮਾ ਆਪਣੇ ਹੀ ਘਰ, ਆਪਣੇ ਹੀ ਰਾਸ਼ੀ ਵਿੱਚ, ਸਬ ਗ੍ਰਹਿ ਕਰਕ ਰਾਸ਼ੀ 'ਚ। ਤੇ ਕੀ ਪ੍ਰਭਾਵ ਪਵੇਗਾ ਕਰਕ ਰਾਸ਼ੀ ਵਿੱਚ ਚੰਦਰਮਾ ਦਾ? ਨਕਸ਼ਤਰ ਰਵੇਗਾ ਜੀ ਅੱਜ ਅਸ਼ਲੇਸ਼ਾ ਨਕਸ਼ਤਰ। ਗੰਡਮੂਲ ਬਣੇ ਹੋਏ ਨੇ ਜੀ, ਪੂਰਾ ਦਿਨ ਬਣਨਗੇ, ਕੱਲ ਵੀ ਬਣੇ ਰਹਿਣਗੇ ਤਕਰੀਬਨ ਗੰਡਮੂਲ। ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗੇਗੀ। ਇਕਾਦਸ਼ੀ ਤਿਥੀ ਦਾ ਸ਼ਰਾਧ ਰਵੇਗਾ ਅੱਜ, ਇੰਦਰਾ ਇਕਾਦਸ਼ੀ ਵਰਤ ਰਵੇਗਾ ਤੇ ਨਾਲ ਬੁੱਧ ਅੱਜ ਹਸਤ ਨਕਸ਼ਤਰ 'ਚ ਚਲੇ ਜਾਣਗੇ ਰਾਤ ਨੂੰ ਨੌ ਵੱਜ ਕੇ ਨੌ ਮਿੰਟ ਤੋਂ, ਸਿੱਧੀ ਯੋਗ ਰਵੇਗਾ। ਚੰਦਰ ਕਰਕ ਰਾਸ਼ੀ ਵਿੱਚ ਕੀ ਪ੍ਰਭਾਵ? ਸੂਰਜ, ਕੇਤੂ ਤੇ ਬੁੱਧ ਦੀ ਯੁਤੀ ਬਣੀ ਹੋਈ ਹੈ। ਕਿਹੜੀ ਰਾਸ਼ੀ ਤੇ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਇਸ ਤੇ ਆਪਾਂ ਗੱਲਬਾਤ ਕਰਾਂਗੇ। ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸੁਣੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਚੰਦਰ ਰਹੇਗਾ ਚੌਥੇ ਸਥਾਨ ਵਿੱਚ ਤੇ ਬੁੱਧ ਦਾ ਨਕਸ਼ਤਰ। ਬੁੱਧ ਦਾ ਨਕਸ਼ਤਰ ਚੰਦਰ ਦਾ ਮਿੱਤਰ ਨਹੀਂ ਹੈ, ਤਾਂ ਸਿਹਤ ਸੰਭਾਲੋ ਆਪਣੀ, ਥੋੜੀ ਬਹੁਤੀ ਪਰੇਸ਼ਾਨੀ ਰਹੇਗੀ ਤੇ ਕਨਫਿਊਜ਼ਨ ਵੀ ਹੋ ਸਕਦੀ ਆ। ਇੱਕ ਕਨਫਿਊਜ਼ ਰਹੋਗੇ ਤੁਸੀਂ ਕੋਈ ਡਿਸੀਜਨ ਲੈਣ ਦੇ ਵਿੱਚ, ਕੀ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਮਸਲਸ ਪ੍ਰੋਬਲਮ ਤੋਂ ਬਚੋ, ਬਾਂਹ ਤੇ ਮੋਢੇ 'ਚ ਦਰਦ ਰਹਿ ਸਕਦਾ। ਕੋਈ ਘੜੀ ਤੁਹਾਡੀ ਬੰਦ ਪਈ ਹੈ ਤਾਂ ਉਸ ਨੂੰ ਜ਼ਰੂਰ ਚਲਾ ਲਵੋ, ਚੰਗਾ ਰਹੇਗਾ। ਬੱਚਿਆਂ ਨੂੰ ਕੁਝ ਨਾ ਕੁਝ ਦੇਣਾ ਤੇ ਹਰੇ ਰੰਗ ਤੋਂ ਪਰਹੇਜ਼ ਰੱਖਣਾ। ਜਿਸ ਘਰ ਵਿੱਚ ਅਸੀਂ ਬੈਠੇ ਹੋਈਏ ਉਸ ਚੀਜ਼ ਨੂੰ ਧਾਰਨ ਕਰਾਂਗੇ ਤਾਂ ਉਹਦੇ ਮੁਤਾਬਕ ਹੀ ਚੱਲਾਂਗੇ ਜਿੱਥੇ ਬੈਠੇ ਹਾਂ। ਤਾਂ ਆਪਣੀ ਪਾਵਰ ਵਧਾਣੀ ਹੈ ਤਾਂ ਰੈੱਡ ਕਲਰ ਅੱਜ ਤੁਹਾਡਾ ਸ਼ੁਭ ਰਹੇਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਧਨ, ਕੰਮ, ਬਿਜ਼ਨਸ ਲਈ ਸਭ ਦੇ ਸਿਤਾਰੇ ਹੋਏ ਅੱਛੇ। ਭਰਾ ਨਾਲ ਜੋ ਤੁਹਾਡੀ ਪਰੇਸ਼ਾਨੀ ਚੱਲਦੀ ਪਈ ਹੈ ਉਸ ਨੂੰ ਛੇਤੀ ਸੁਲਝਾ ਲੈਣਾ ਚਾਹੀਦਾ, ਨਹੀਂ ਤਾਂ ਸਿਤਾਰੇ ਤੁਹਾਡਾ ਨੁਕਸਾਨ ਕਰ ਸਕਦੇ ਆ, ਕਿਉਂਕਿ ਪਹਿਲਾਂ ਤੋਂ ਹੀ ਅਸ਼ਟਮੇਸ਼ ਲਗਨ ਵਿੱਚ ਬੈਠਾ ਤਾਂ ਥੋੜੀ ਸਿਹਤ ਖਰਾਬ ਕਰ ਰਿਹਾ ਤੁਹਾਡੀ, ਤਾਂ ਸਿਹਤ ਸੰਭਾਲਣੀ ਜ਼ਰੂਰੀ। ਜੀਭ ਤੇ ਸ਼ਹਿਦ ਲਾਓ। ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ। ਪੰਛੀਆਂ ਨੂੰ ਹਰਾ ਚਾਰਾ, ਉਹ ਸੌਰੀ, ਪੰਛੀਆਂ ਨੂੰ ਹਰੀ ਮੂੰਗੀ ਪਾ ਸਕਦੇ ਹੋ ਤੇ ਗਊਸ਼ਾਲਾ ਹਰਾ ਚਾਰਾ ਵੀ ਦੇ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਧਨ, ਕੰਮ ਕਾਰ, ਬਿਜ਼ਨਸ ਲਈ ਸਿਤਾਰੇ ਹੋਏ ਚੰਗੇ। ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਕੇ ਆਓ, ਸ਼ਨੀਵਾਰ ਦਾ ਦਿਨ ਹੈ। ਭੈਰੋ ਮੰਦਰ ਵੀ ਰੱਖ ਸਕਦੇ ਹੋ, ਸ਼ਨੀ ਮੰਦਰ ਵੀ ਰੱਖ ਸਕਦੇ ਹੋ। ਹੋਰ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਥੋੜਾ ਗੁੱਸੇ ਤੇ, ਕਾਫੀ ਦਿਨਾਂ ਤੋਂ ਦੱਸਦੇ ਪਏ ਆ, ਗੁੱਸੇ ਤੇ ਕੰਟਰੋਲ ਰੱਖੋ, ਦਿਨ ਅੱਛਾ ਜਾਏਗਾ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਨਾਲ ਵਾਲਿਆਂ ਨੂੰ ਵਾਹਨ ਧਿਆਨ ਨਾਲ ਚਲਾਉਣਾ ਚਾਹੀਦਾ, ਸੱਟ ਚੋਟ ਲੱਗ ਸਕਦੀ ਹੈ, ਵਾਹਨ ਦਾ ਨੁਕਸਾਨ ਹੋ ਸਕਦਾ ਹੈ। ਤੇ ਕਾਲਾ ਨੀਲਾ ਰੰਗ ਤੁਸੀਂ ਅੱਜ ਬਿਲਕੁਲ ਨਹੀਂ ਪਾਉਣਾ। ਬਿਜ਼ਨਸ ਡੀਲ ਤੁਹਾਡੀ ਬਣਦੇ ਬਣਦੇ ਕੰਮ ਕੈਂਸਲ ਹੋ ਸਕਦੇ ਆ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ, ਚਾਂਦੀ ਕੋਲ ਰੱਖੋ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਕੀਤੀ ਸ਼ੁਰੂਆਤ ਸਕਸੈਸ ਦੇਵੇਗੀ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਹੈ, ਮਨ ਖੁਸ਼ ਰਹੇਗਾ।
ਯਾਤਰਾ ਵੀ ਸਫਲਕਾਰੀ ਰਹੇਗੀ ਤੇ ਮਨ ਦੀ ਸਥਿਤੀ, ਜੋ ਪਰਿਵਾਰ ਨਾਲ ਤੁਸੀਂ ਟਾਈਮ ਸਪੈਂਡ ਕਰ ਰਹੇ ਹੋ, ਉਹ ਤੁਹਾਨੂੰ ਇੱਕ ਅਜੀਬ ਤਰ੍ਹਾਂ ਦਾ ਸੁੱਖ ਦੇਵੇਗੀ। ਕੋਸ਼ਿਸ਼ ਇਹ ਕਰਨੀ ਹੈ ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਗੁੜ ਦਾ ਸੇਵਨ ਵੀ ਨਹੀਂ ਕਰਨਾ। ਸਿਹਤ ਥੋੜ੍ਹੀ ਜਿਹੀ ਤੁਹਾਡੀ ਖਰਾਬ, ਪੇਟ 'ਚ ਇਨਫੈਕਸ਼ਨ ਵਗੈਰਾ ਚੱਲਦੀ ਪਈ ਹੈ, ਧਿਆਨ ਰੱਖੋ ਆਪਣੀ ਸਿਹਤ ਦਾ। ਦੁੱਧ ਮੱਥੇ ਤੇ ਤੁਸੀਂ ਵੀ ਲਾਉਂਦੇ ਰਹੋ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ, ਪਰਿਵਾਰ ਦਾ ਸਾਥ ਤੁਹਾਨੂੰ ਵੀ ਮਿਲ ਰਿਹਾ, ਬੁੱਧ ਦਾ ਨਕਸ਼ਤਰ ਮਿੱਤਰ ਹੈ। ਆਪਣੇ ਆਪ ਆਪਣੇ ਆਪ ਤੇ ਮਾਣ ਜਿਹਾ ਮਹਿਸੂਸ ਕਰਨਾ ਚੰਗੀ ਗੱਲ ਹੈ। ਹਲਕਾ ਮਿਊਜ਼ਿਕ ਅੱਜ ਜ਼ਰੂਰ ਸੁਣਨਾ। ਖਰਚੇ ਕੁਝ ਜ਼ਿਆਦਾ ਹੋ ਰਹੇ ਨੇ ਤੇ ਫਿਰ ਕੀ ਹੋਇਆ, ਫੈਮਿਲੀ ਤੇ ਹੀ ਹੋ ਰਿਹਾ, ਟੈਨਸ਼ਨ ਨਾ ਕਰੋ। ਹਾਂ, ਚੰਦਨ ਮੱਥੇ ਤੇ ਜ਼ਰੂਰ ਲਗਾ ਲਓ ਤਾਂ ਕਿ ਦੂਜੇ ਬੈਠਾ ਸ਼ੁੱਕਰ ਤੁਹਾਨੂੰ ਸ਼ੁਭ ਫਲ ਦੇਵੇ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਵਿਦੇਸ਼ ਲਈ ਸਿਤਾਰੇ ਹੋਏ ਚੰਗੇ, ਖਰਚੇ ਹੋਏ ਸ਼ੁਭ ਜਗ੍ਹਾ ਤੇ, ਤੇ ਨਾਲ ਦਿਨ ਲੰਘ ਗਿਆ, ਸ਼ਾਮ ਨੂੰ ਥੋੜ੍ਹੀ ਜਿਹੀ ਟੈਨਸ਼ਨ ਪਰੇਸ਼ਾਨੀ ਕਿ ਜ਼ਿਆਦਾ ਭੱਜ ਨੱਠ ਕੀਤੀ, ਜ਼ਿਆਦਾ ਵਧੀਆ ਪ੍ਰੋਫਿਟ ਆਉਣਾ ਚਾਹੀਦਾ ਸੀ ਪਰ ਓਨਾ ਨਹੀਂ ਮਿਲਿਆ, ਇਸ ਕਰਕੇ ਤੁਸੀਂ ਥੋੜ੍ਹੇ ਜਿਹੇ ਪਰੇਸ਼ਾਨ ਹੋਏ। ਕੰਨਾਂ ਪਿੱਛੇ ਇਤਰ ਜ਼ਰੂਰ ਲਗਾ ਲੈਣੀ ਹੈ ਤੇ ਨਾਲ ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ, ਠੀਕ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਲੰਬੀ ਛੋਟੀ ਯਾਤਰਾ ਦੋਨੋਂ ਹੀ ਹੋਈਆਂ ਸਫਲਕਾਰੀ, ਮਨ ਖੁਸ਼। ਬੁੱਧ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਥੋੜ੍ਹਾ ਆਪਣੀ ਮਿਠਾਸ ਰੱਖੋਗੇ ਬਾਣੀ ਵਿੱਚ, ਜ਼ਿਆਦਾ ਰਿਜ਼ਲਟ ਤੁਹਾਨੂੰ ਅੱਛੇ ਮਿਲ ਸਕਦੇ ਆ, ਠੀਕ ਹੈ। ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਜੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਕਿ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ, ਪਾਣੀ 'ਚ ਦੁੱਧ ਪਾ ਕੇ ਨਹਾਉਣਾ ਤੁਹਾਡੇ ਲਈ ਵੀ ਅੱਛਾ ਹੋਇਆ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਚਾਹੀਦੀ ਆ। ਘਰ ਪਰਿਵਾਰ ਵਿੱਚ ਮਾਂ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਥੋੜ੍ਹੀਆਂ ਬਹੁਤੀਆਂ ਬਣੀਆਂ ਰਹਿਣਗੀਆਂ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਮਨ ਥੋੜ੍ਹਾ ਜ਼ਿਆਦਾ ਬੇਚੈਨ ਪਰੇਸ਼ਾਨ ਹੈ ਤਾਂ ਇੱਕ ਜਗ੍ਹਾ ਨੂੰ ਚੇਂਜ ਕਰਕੇ ਦੂਜੀ ਜਗ੍ਹਾ ਚਲੇ ਜਾਓ। ਇਹ ਪਰੇਸ਼ਾਨੀਆਂ ਕਿਹੜਾ ਹਮੇਸ਼ਾ ਲਈ ਰਹਿਣ ਵਾਲੀਆਂ ਨੇ, ਟਲ ਜਾਣਗੀਆਂ, ਤਾਂ ਥੋੜ੍ਹਾ ਆਪਣੇ ਆਪ 'ਤੇ ਕੰਟਰੋਲ ਰੱਖੋ। ਹਲਕਾ ਮਿਊਜ਼ਿਕ ਵੀ ਸੁਣਨਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਆਰਾਮ ਨਾਲ ਸਹਿਜਤਾ ਨਾਲ ਚੱਲ ਕੇ ਹੀ ਹਰ ਗੱਲਬਾਤ ਤੇ ਹਰ ਫੈਸਲਾ ਕਰਨਾ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਬੁੱਧ ਦਾ ਨਕਸ਼ਤਰ ਮਿੱਤਰ, ਰਸਤੇ ਖੁੱਲ੍ਹ ਰਹੇ ਆ, ਰਸਤੇ ਮਿਲ ਰਹੇ ਆ ਕੰਮਕਾਰ ਦੇ ਵੀ ਤੇ ਜੋ ਐਨਰਜੀ ਲਈ ਵੀ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਅੱਗੇ ਵਧਣ ਦੇ ਲਈ ਐਨਰਜੀ ਤੁਹਾਡੀ ਬਿਲਕੁਲ ਸ਼ੁਭ ਹੋਣ ਵਾਲੀ ਆ ਤੇ ਨਾਲ ਹੀ ਚੰਦਰ ਇਮੋਸ਼ਨਲ ਤੇ ਪੈਸਾ ਵੀ ਤੁਹਾਨੂੰ ਵਾਧੂ ਦੇਣ ਵਾਲਾ ਹੈ, ਠੀਕ ਹੈ। ਬੁੱਧ ਦਾ ਨਕਸ਼ਤਰ ਵੀ ਮਿੱਤਰ ਹੈ ਤਾਂ ਕੁਝ ਕਰਨ ਦੀ ਜ਼ਰੂਰਤ ਹੈ ਨਹੀਂ ਹੈ, ਪਰ ਫਿਰ ਵੀ ਕੱਚ ਦਾ ਗਲਾਸ ਯੂਜ਼ ਨਾ ਕਰੋ। ਅਗਲੀ ਰਾਸ਼ੀ ਕੁਰਸ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਿਤਾਰੇ ਥੋੜੇ ਢਿੱਲੇ ਚੱਲਦੇ ਪਏ ਆ। ਬੁੱਧ ਅੱਠਵੇਂ ਸਥਾਨ ਵਿੱਚ, ਉਹ ਵੀ ਕੇਤੂ ਦੇ ਨਾਲ, ਮਿੱਤਰ ਨਹੀਂ ਹੈ, ਪੰਜਵੇਂ ਖਾਨੇ ਦਾ ਮਾਲਕ ਹੈ, ਡਾਊਨ ਚਲਾ ਗਿਆ। ਪੇਟ ਸੰਬੰਧੀ, ਸੋਚ ਸੰਬੰਧੀ, ਦਿਮਾਗ ਸੰਬੰਧੀ ਪਰੇਸ਼ਾਨੀਆਂ ਦੇ ਸਕਦਾ। ਉੱਪਰ ਜੀ ਸੂਰਜ ਵੀ ਡਾਊਨ ਹੈ ਜੋ ਸੱਤਵੇਂ ਖਾਨੇ ਦਾ ਮਾਲਕ ਹੈ ਤੇ ਹਿੰਮਤ ਦੇ ਰਿਹਾ। ਧਿਆਨ ਰੱਖੋ ਆਪਣੀ ਸਿਹਤ ਦਾ, ਪਰੇਸ਼ਾਨੀਆਂ ਤੁਹਾਡੀਆਂ ਸਿਹਤ ਨੂੰ ਲੈ ਕੇ ਵੱਧ ਸਕਦੀਆਂ ਨੇ। ਕੀ ਕਰਨਾ ਜੀ ਤੁਸੀਂ? ਛੋਟੇ ਛੋਟੇ ਬੱਚਿਆਂ ਨੂੰ ਫਲ ਦੇਣ ਦੇ ਨਾਲ ਵੀ ਬੁੱਧ ਅੱਠਵੇਂ ਸਥਾਨ ਵਿੱਚ ਸ਼ੁਭ ਫਲ ਦਿੰਦਾ ਹੈ ਤੇ ਉਸ ਤੋਂ ਜ਼ਿਆਦਾ ਜ਼ਰੂਰੀ ਕੀ ਹੈ ਕਿ ਕਿਸੇ ਵੀ ਤਰ੍ਹਾਂ ਨਾਲ ਹਰਾ ਰੰਗ ਨਹੀਂ ਪਾਉਣਾ। ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਕੰਨਿਆ ਜੋ ਬੁੱਧ ਦੀ ਸਥਿਤੀ ਹੈ ਉਸ ਮੁਤਾਬਕ ਤੇ ਬੁੱਧ ਦਾ ਜੋ ਨਕਸ਼ਤਰ ਹੈ ਉਸ ਮੁਤਾਬਕ ਸਿਤਾਰਿਆਂ ਦੇ ਹਿਸਾਬ ਦੇ ਨਾਲ ਕੀ ਕਰਨਾ ਤੁਸੀਂ? ਬੁੱਧ ਸੱਤਵੇਂ ਖਾਨੇ ਦਾ ਮਾਲਕ ਹੈ, ਕੋਈ ਨਵੇਂ ਪੇਪਰਾਂ ਦੀ ਡੀਲ ਕਰਨੀ ਹੈ ਤਾਂ ਪਰਿਵਾਰ ਦੀ ਸਲਾਹ ਨਾਲ ਕਰੋ। ਕੋਈ ਨਵੇਂ ਰਿਸ਼ਤੇ ਨਾਲ ਅਗਲੇ ਅੱਗੇ ਵਧਣਾ ਤਾਂ ਉਹ ਵੀ ਪਰਿਵਾਰ ਦੀ ਸਲਾਹ ਨਾਲ ਵਧੋ। ਬੁੱਧ ਦਾ ਨਕਸ਼ਤਰ ਚੌਥੇ ਤੇ ਸੱਤਵੇਂ ਖਾਨੇ ਦਾ ਮਾਲਕ ਹੈ, ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ ਜੀ? ਸ਼ੁੱਕਰ ਡਾਊਨ ਚੱਲਣ ਕਰਕੇ ਜੀਵਨ ਸਾਥੀ ਦੇ ਨਾਲ ਥੋੜਾ ਮਨ ਮੁਟਾਵ ਵੱਧ ਸਕਦਾ, ਤਾਂ ਥੋੜੀ ਜਿਹੀ ਐਨਰਜੀ ਨੂੰ ਆਪਣਾ ਸ਼ੁਭ ਕਰਕੇ ਹੀ ਚੱਲੋਗੇ ਤਾਂ ਵਧੀਆ। ਮਿਸ਼ਰੀ ਦਾ ਸੇਵਨ ਕਰ ਲਓ, ਹੋਰ ਜ਼ਿਆਦਾ ਅੱਛਾ ਹੋ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ, ਆਪਾਂ ਤੁਹਾਨੂੰ ਦੱਸਿਆ। ਨਾਲ ਹੀ ਵਾਸਤੂ ਮੁਤਾਬਕ ਆਪਾਂ ਛੋਟੇ ਛੋਟੇ ਉਪਾਅ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਵਸਤੂਆਂ ਨੂੰ ਕਿੱਦਾਂ ਸਹੀ ਕਰਕੇ ਅੱਛੇ ਰਿਜ਼ਲਟ ਅਸੀਂ ਲੈ ਸਕਦੇ ਹਾਂ। ਤਾਂ ਹੁਣ ਸੁਣੋ, ਸ਼ਰਾਧਾਂ ਦੇ ਦਿਨ ਚੱਲਦੇ ਪਏ ਆ। ਵੈਸੇ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਪਾਣੀ ਹੈ ਜੋ ਕਿ ਮੱਸਿਆ ਦੇ ਸ਼ਰਾਧ ਤੇ ਕੀ ਕਰਨਾ ਚਾਹੀਦਾ, ਪਰ ਕਈ ਲੋਕ ਇਹ ਪੁੱਛਦੇ ਆ ਕਿ ਕੀ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਅਸੀਂ ਉਹ ਕੀ ਕਰ ਸਕਦੇ ਹਾਂ, ਹਨਾ, ਕਿੱਦਾਂ ਕਰ ਸਕਦੇ ਹਾਂ। ਤਾਂ ਸੁਣੋ, ਇੱਕ ਤਾਂ ਪਹਿਲਾਂ ਤਾਂ ਦਿਮਾਗ 'ਚੋਂ ਇਹ ਵਹਿਮ ਕੱਢੋ ਕਿ ਵੱਡੇ ਵਡੇਰੇ ਸਾਡੇ ਲਈ ਕੁਝ ਨੁਕਸਾਨ ਕਰਦੇ ਆ। ਭਾਵੇਂ ਕਿਸੇ ਵੀ ਤਰ੍ਹਾਂ ਦਾ ਦੋਸ਼ ਤੁਹਾਡੀ ਜਨਮ ਪੱਤਰੀ 'ਚ ਹੈ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਗ੍ਰਹਿਣ ਦੋਸ਼ ਹੈ, ਤਾਂ ਕਿੱਦਾਂ ਤਾਂ ਤੁਸੀਂ ਨਹੀਂ ਕੀਤਾ, ਉਹ ਜਾਣੇ ਅਣਜਾਣੇ ਵਿੱਚ ਕੁਝ ਵੀ ਹੋਇਆ, ਤਾਂ ਉਸ ਦੇ ਲਈ ਬੈਸਟ ਕਰਨ ਲਈ ਸਾਨੂੰ ਹਰ ਚੀਜ਼ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਪਹਿਲਾਂ ਤਾਂ ਸ਼ਰਾਧਾਂ ਦੇ ਦਿਨਾਂ ਵਿੱਚ ਜਿੱਦਾਂ ਵੀ ਤੁਸੀਂ ਸ਼ਰਾਧ ਦਿੰਦੇ ਹੋ, ਦਿਓ। ਦੂਜੀ ਗੱਲ, ਵਾਸਤੂ ਦੇ ਮੁਤਾਬਕ ਆਪਣੇ ਘਰ ਤੇ ਵੱਡੇ ਵਡੇਰਿਆਂ ਦੀ ਪਿਕਚਰ ਅਗਰ ਤੁਸੀਂ ਸਾਊਥ ਦਿਸ਼ਾ ਵਿੱਚ ਲਗਾਉਂਦੇ ਹੋ, ਹੈ ਨਾ, ਧਿਆਨ ਰੱਖੋ, ਸਾਊਥ ਦਿਸ਼ਾ ਵਿੱਚ ਜਦੋਂ ਵੀ ਤੁਸੀਂ ਵੱਡੇ ਵਡੇਰਿਆਂ ਦੀ ਕੋਈ ਪਿਕਚਰ ਲਗਾਉਣੀ ਹੈ, ਤੁਹਾਡੇ ਜੋ ਬਜ਼ੁਰਗ ਨੇ ਉਹਨਾਂ ਦੀ ਪਿਕਚਰ ਲਗਾਉਣੀ ਹੈ, ਤਾਂ ਉਹ ਸਾਊਥ ਦਿਸ਼ਾ ਵਿੱਚ ਹੀ ਲਗਾਓ, ਬਲੈਕ ਕਲਰ ਦੇ ਫਰੇਮ ਵਿੱਚ ਨਾ ਲਗਾਓ। ਉਸ ਨੂੰ ਹਮੇਸ਼ਾ ਗੋਲਡਨ ਜਾਂ ਮੈਰੂਨ ਜਿਹਾ ਕਲਰ, ਜਿੱਦਾਂ ਆਪਾਂ ਚੈਰੀ ਕਲਰ, ਮੈਰੂਨ ਕਲਰ 'ਚ ਲਗਾਓ ਤਾਂ ਜ਼ਿਆਦਾ ਵਧੀਆ ਹੈ। ਪਿਕਚਰ ਭਾਵੇਂ ਬਲੈਕ ਐਂਡ ਵਾਈਟ ਹੈ, ਕੋਈ ਵੀ ਹੈ, ਉਹ ਮਾਇਨੇ ਨਹੀਂ ਰੱਖਦੀ, ਪਰ ਫਰੇਮ ਮਾਇਨੇ ਰੱਖਦਾ, ਕਿਉਂਕਿ ਗੋਲਡਨ ਕਲਰ ਬ੍ਰਹਿਸਪਤ ਦਾ ਤੇ ਬਲੈਸਿੰਗ ਦਾ ਹੁੰਦਾ ਹੈ ਤੇ ਰੈੱਡ ਮੈਰੂਨ ਚੈਰੀ ਕਲਰ ਮੰਗਲ ਦਾ ਹੁੰਦਾ ਹੈ ਤੇ ਮੰਗਲ ਬ੍ਰਹਿਸਪਤ ਦਾ ਮਿੱਤਰ ਹੀ ਹੈ। ਤਾਂ ਸਾਊਥ ਦਿਸ਼ਾ ਵਿੱਚ ਵੱਡੇ ਵਡੇਰਿਆਂ ਦੀ ਲੱਗੀ ਫੋਟੋ ਦੀ ਬਲੈਸਿੰਗ ਸਾਨੂੰ ਮਿਲਦੀ ਰਵੇ ਗ੍ਰਹਿਾਂ ਤੇ ਤਰੰਗਾਂ ਮੁਤਾਬਕ, ਤਾਂ ਇਹ ਤੁਸੀਂ ਪਿਕਚਰ ਇਸ ਇਹਨਾਂ ਦੋਨਾਂ ਫਰੇਮਾਂ 'ਚ ਲਗਾ ਸਕਦੇ ਹੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਜੋ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।